ਫੜਨ ਜਾਂਦੇ ਨੇ ਵਿਜੀਲੈਂਸ ਦੇ ਅਧਿਕਾਰੀ ਤੇ ਬੜਾ ਉਹਨਾਂ ਨੇ ਅੱਗੋਂ ਜਿਹੜਾ ਆ ਰੋਕਣ ਦੀ ਕੋਸ਼ਿਸ਼ ਕੀਤੀ, ਇੱਥੋਂ ਤੱਕ ਕਿ ਥ੍ਰੈਟ ਤੱਕ ਦਿੱਤੇ ਨੇ। ਮੁੱਖ ਮੰਤਰੀ ਕਹਿੰਦੇ ਸਾਡਾ ਭਾਵੇਂ ਨੁਕਸਾਨ ਹੋ ਜੇ, ਅਸੀਂ ਕਾਰਵਾਈ ਕਰਾਂਗੇ, ਔਰ ਵੱਡੀ ਮੱਛੀ ਨੂੰ ਹੱਥ ਪਾ ਲਿਆ।
ਐਂ ਕੀਤਾ ਸੀ ਮੈਂ, ਇਹ ਡਰ ਹੁੰਦਾ? ਹਾਈ ਕੋਰਟ ਦੀਆਂ ਫਾਈਂਡਿੰਗ ਨੇ ਕਿ ਬਿਕਰਮ ਸਿੰਘ ਮਜੀਠੀਆ ਡਰੱਗ ਟ੍ਰੇਡ 'ਚ ਇਨਵੋਲਵਡ ਨਹੀਂ ਹੈ। And I challenge the investigating agency. ਇਹ ਨਵੇਂ ਤੱਥ ਜਿਹੜੇ ਤੁਸੀਂ ਹੁਣ ਲੈ ਕੇ ਆਏ ਹੋ, ਕਿਆ ਇਹ ਸਾਰੇ ਦੇ ਸਾਰੇ ਤੁਸੀਂ ਸੁਪਰੀਮ ਕੋਰਟ ਕੋਲ ਨਹੀਂ ਰੱਖੇ ਸੀ? ਤੇ ਤੁਸੀਂ ਮੰਗ ਨਹੀਂ ਕੀਤੀ ਸੀ ਕਿ ਇਹਨੂੰ ਅੰਦਰ ਭੇਜੋ? ਤੇ ਸੁਪਰੀਮ ਕੋਰਟ ਨੇ ਕਿਹਾ ਕਿ ਬਿਕਰਮ ਸਿੰਘ ਮਜੀਠੀਆ ਦੁਬਾਰਾ ਇਨਵੈਸਟੀਗੇਸ਼ਨ ਜੁਆਇਨ ਕਰੇਗਾ 1 ਤਰੀਕ ਵਾਸਤੇ।
ਡਿਪਟੀ ਡਾਇਰੈਕਟਰ ਹੋਣ ਨਿਰੰਜਨ ਸਿੰਘ ਜਾਂ ਫਿਰ ਸਾਬਕਾ ਡੀਜੀਪੀ ਹੋਣ ਜਿਹੜੇ ਨੇ siddharth chattopadhyaya, ਉਹ ਕਹਿ ਰਹੇ ਨੇ ਕਿ ਸਾਨੂੰ ਕੰਮ ਨਹੀਂ ਕਰਨ ਦਿੱਤਾ ਗਿਆ, ਜੇ ਕੀਤਾ ਤੇ ਸਾਨੂੰ ਉਲਟਾ ਦਬਕੇ ਵੱਜੇ, ਇਸ ਕਰਕੇ ਕੇਸ ਆ ਪੂਰਾ ਪ੍ਰੋਪਰ ਮੰਜ਼ਿਲ ਤੇ ਨਹੀਂ ਪਹੁੰਚ ਸਕਿਆ।
ਚਲੋ ਨਿਰੰਜਨ ਸਿੰਘ ਦੀ ਗੱਲ ਕਰਦੇ, ਉਹਨੂੰ ਤਾਂ ਹਾਈ ਕੋਰਟ ਦੀ ਪ੍ਰੋਟੈਕਸ਼ਨ ਸੀ, ਉਹ ਤਾਂ ਟਰਾਂਸਫਰ ਵੀ ਨਹੀਂ ਹੋ ਸਕਦਾ ਸੀ, ਉਹਨੂੰ ਤਾਂ ਪ੍ਰਮੋਸ਼ਨ ਵੀ ਇੱਥੇ ਮਿਲ ਗਈ। ਉਹ 6 ਸਾਲ ਡਿਪਟੀ ਡਾਇਰੈਕਟਰ ਰਿਹਾ, ਸੁਪਰਵਾਈਜ਼ਰੀ ਅਫਸਰ ਰਿਹਾ। ਬਾਈ ਤੂੰ ਚਲਾਨ ਕਿਉਂ ਨਾ ਪੇਸ਼ ਕੀਤਾ? ਤੂੰ ਮੌਕੇ ਦਾ ਅਫਸਰ ਸੀ, ਤੂੰ ਪ੍ਰਮੋਟ ਹੋਇਆ, ਤੂੰ ਸੁਪਰਵਾਈਜ਼ਰੀ ਅਫਸਰ ਇਸੇ ਕੇਸ ਦਾ ਲੱਗਿਆ, ਚਲਾਨ ਕਿਉਂ ਨਹੀਂ ਪੇਸ਼ ਕੀਤਾ?
ਤੇ ਜਿਹੜਾ siddharth chattopadhyaya ਨੇ ਕਿਹਾ ਕਿ ਸਾਡਾ ਜਿਹੜਾ ਉਦੋਂ ਤੱਕ ਕੰਮ ਕਰਨ ਦਾ ਤਰੀਕਾ ਸੀ ਜਾਂ FIR ਦਰਜ ਹੋਈ, ਉਸ ਸਟੈਂਡ ਦੇ ਉੱਤੇ ਮੈਂ ਅੱਜ ਵੀ ਕਾਇਮ ਆ। ਪੋਲੀਟੀਸ਼ੀਅਨ ਬਦਲ ਸਕਦੇ ਆ, ਪਰ ਮੇਰਾ ਸਟੈਂਡ ਕਾਇਮ ਹੈ। ਅਸੀਂ ਤੱਥਾਂ ਦੇ ਆਧਾਰ ਤੇ ਕੀਤਾ ਔਰ 100% ਦੀ ਲਿੰਕ ਨੇ, ਕਹਿੰਦੇ ਮੈਂ ਰਿਕਾਰਡ ਦੇ ਵਿੱਚ ਦਿੱਤੇ ਨੇ ਕਿ ਤਸਕਰਾਂ ਦੇ ਨਾਲ bikram majithia ਦਾ ਲਿੰਕ ਹੈ।
siddharth chattopadhyaya ਦਾ ਕੀ ਕਿਰਦਾਰ ਹੈ ਜੀ ਸੁਸਾਇਟੀ ਵਿੱਚ? ਸੁਸਾਈਡ ਨੋਟ ਹੈ ਉਹਨਾਂ ਦੇ ਖਿਲਾਫ, ਹਾਈ ਕੋਰਟ ਭੱਜੇ ਗਏ ਨੇ ਉਹ। 15 ਦਿਨ ਦੇ ਐਕਟਿੰਗ ਡੀਜੀਪੀ ਲੱਗੇ ਰਹੇ ਸਿਰਫ। ਹਰ ਇੱਕ ਅਫਸਰ ਦਾ ਡ੍ਰੀਮ ਹੁੰਦਾ ਜੀ ਟੌਪ ਤੇ ਜਾਣ ਦਾ। ਯੂਪੀਐਸਸੀ ਨੇ ਰਿਜੈਕਟ ਕਰਤਾ, ਸੁਪਰੀਮ ਕੋਰਟ ਗਏ, ਸੁਪਰੀਮ ਕੋਰਟ ਨੇ ਰਿਜੈਕਟ ਕਰਤਾ that he is not fit to be a DGP। ਫਿਰ ਉਹ ਕਹਿੰਦਾ ਜੀ ਮੈਨੂੰ ਕਿਸੇ ਤਰੀਕੇ ਤੇ ਲਾਓ, ਮੇਰਾ ਮਹੀਨਾ ਰਹਿ ਗਿਆ, ਮੈਂ ਤਾਂ ਰਿਟਾਇਰ ਹੋ ਜਾਊਂ। ਉਹਨੇ ਕਿਹਾ ਚੱਲ ਤੈਨੂੰ ਐਕਟਿੰਗ ਡੀਜੀਪੀ ਲਾ ਦਿੰਦੇ ਆ, ਤੂੰ ਸਾਡਾ ਇਹ ਕੰਮ ਕਰ ਦੇ। 4 ਡੀਜੀਪੀ ਬਦਲੇ।
ਸਾਰਾ ਕੁਝ ਸਿਰਫ ਤੇ ਸਿਰਫ ਬਿਕਰਮ ਸਿੰਘ ਮਜੀਠੀਆ ਕਰਕੇ ਹੁੰਦਾ ਰਿਹਾ,
ਹੋਰ ਕਿਹਦੇ ਕਰਕੇ ਹੁੰਦਾ ਰਿਹਾ? ਉਹ ਬੇਬਾਕ ਲੀਡਰ ਹੈ, ਉਹ ਲੋਕਾਂ ਦੇ ਮੁੱਦੇ ਚੱਕਦਾ ਹੈ।
ਪਰ ਅਸੀਂ ਜਦੋਂ ਸਵਾਲ ਕੀਤਾ siddharth chattopadhyaya ਨੂੰ ਕਿ ਤੁਸੀਂ ਚਲਾਨ ਕਿਉਂ ਨਹੀਂ ਪੇਸ਼ ਕੀਤਾ ਇਸ ਮਾਮਲੇ 'ਚ, ਤਾਂ ਉਹਨਾਂ ਦੀ ਇੱਕ ਦਲੀਲ ਸੀ ਕਿ ਜਿਹੜੀ ਇੱਕ ਰਿਪੋਰਟ ਜਿਹੜੀ ਤਿਆਰ ਹੁੰਦੀ ਹੈ ਸਿੱਟ ਵੱਲੋਂ, ਉਹ ਹਾਈ ਕੋਰਟ ਨੂੰ ਜਦੋਂ ਦਿੱਤੀ ਗਈ ਉਹ ਸੀਲਬੰਦ ਰਿਪੋਰਟ ਹੈ। ਹੁਣ ਅੱਗੇ ਹਾਈ ਕੋਰਟ ਨੇ ਟਿੱਪਣੀ ਕਰਨੀ ਸੀ, ਫੇਰ ਹੀ ਚਲਾਨ ਪੇਸ਼ ਹੋ ਸਕਦਾ, ਐਵੇਂ ਚਲਾਨ ਹੀ ਨਹੀਂ ਪੇਸ਼ ਹੋ ਸਕਦਾ।
ਕਿਹੜੀ ਸੀਲਬੰਦ ਰਿਪੋਰਟ ਹੈ? ਕਿੱਥੇ ਹੈ ਸੀਲਬੰਦ report? What is he talking about?
ਇਸ ਤਰ੍ਹਾਂ ਦੀ ਕੋਈ ਸੀਲਬੰਦ ਰਿਪੋਰਟ।
ਕੋਈ ਕੋਈ ਰਿਪੋਰਟ ਸੀਲਬੰਦ ਹਾਈ ਕੋਰਟ ਵਿੱਚ ਨਹੀਂ ਹੈ।
shiromani akali dal ਦੇ ਸਾਬਕਾ ਵਜ਼ੀਰ ਤੇ ਮੌਜੂਦਾ ਸੀਨੀਅਰ ਲੀਡਰ ਜਿਹੜੇ ਕਿ ਬਿਕਰਮ ਸਿੰਘ ਮਜੀਠੀਆ ਦੇ ਕੇਸ ਨਾਲ ਸੰਬੰਧਿਤ ਕਾਫੀ ਗੱਲਾਂ ਹੋ ਰਹੀਆਂ ਨੇ, ਕਈ ਤਰ੍ਹਾਂ ਇਸ ਮਾਮਲੇ ਦੇ ਵਿੱਚ ਖਾਸ ਕਰਕੇ ਕਈ ਸਾਬਕਾ ਅਫਸਰ ਵੀ ਸਾਹਮਣੇ ਆ ਰਹੇ ਨੇ, ਉਹ ਆਪਣਾ ਪੱਖ ਰੱਖ ਰਹੇ ਨੇ ਕਿ ਕਿੱਥੇ ਉਦੋਂ ਕਮੀ ਰਹਿ ਗਈ ਤੇ ਅੱਜ ਇਹ ਕਾਰਵਾਈ ਹੋਈ ਹੈ ਤਾਂ ਸਹੀ ਕਿਵੇਂ ਹੈ। ਇਹ ਸਾਰੇ ਮਾਮਲੇ ਬਾਰੇ ਕਈ ਵਿਚਾਰ ਚਰਚਾਵਾਂ ਨੇ ਸਾਹਮਣੇ, ਪਰ ਅਸੀਂ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਇਸ ਮਾਮਲੇ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦੇ ਜਿਹੜੇ ਵਕੀਲ ਨੇ, ਉਹਨਾਂ ਦੇ ਪੱਖ ਦੇ ਵਕੀਲ ਨੇ, ਸੀਨੀਅਰ ਵਕੀਲ ਨੇ, ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ ਕਿ damanbir singh sobti ਜੀ ਕੀ ਕਹਿੰਦੇ ਨੇ, ਉਹ ਕੀ ਸਮਝਦੇ ਨੇ ਇਸ ਕੇਸ ਨੂੰ ਲੈ ਕੇ, ਸਾਰੀਆਂ ਦਲੀਲਾਂ ਉਹਨਾਂ ਦੀਆਂ ਕੀ ਹੋਣਗੀਆਂ।
ਸਭ ਤੋਂ ਪਹਿਲਾਂ ਐਡਵੋਕੇਟ ਸਾਹਿਬ, ਮੈਂ ਤੁਹਾਡੇ ਤੋਂ ਪਹਿਲਾ ਤੇ ਮੁੱਢਲਾ ਸਵਾਲ ਹੀ ਇਹ ਕਰਨਾ ਚਾਹਾਂਗਾ, ਕਿਉਂਕਿ ਜਿਨ੍ਹਾਂ ਦੇ ਐਲੀਗੇਸ਼ਨ ਨੇ ਜਾਂ ਵਿਜੀਲੈਂਸ ਦਾ ਜਿਹੜਾ ਇਹ ਬਣਿਆ ਕੇਸ ਹੈ, ਇਸ ਦੇ ਬਾਰੇ ਸਿੱਧਾ ਸਪਸ਼ਟ ਇਹ ਕਿਹਾ ਜਾ ਰਿਹਾ ਹੈ ਕਿ ਆਧਾਰ ਜਿਹੜਾ 2021 ਵਾਲਾ ਕੇਸ ਬਣਿਆ, ਪਰ ਆਮਦਨ ਤੋਂ ਵੱਧ ਜਿਹੜੀ ਹੈ ਜਾਇਦਾਦ ਬਣ ਗਈ, ਇਸ ਕਰਕੇ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ ਇਹ ਪਰਚਾ ਹੋਇਆ। ਤੁਹਾਨੂੰ ਇਹਦੇ ਵਿੱਚ, ਇਹ ਐਲੀਗੇਸ਼ਨ ਦੇ ਵਿੱਚ ਕਿੱਥੇ ਨਜ਼ਰ ਆਉਂਦਾ ਹੈ ਕਿ ਝੂਠਾ ਐਲੀਗੇਸ਼ਨ ਹੈ?
ਇਹ ਡਰੱਗ ਦਾ ਕੇਸ ਨਹੀਂ ਹੈ ਜੀ। ਤੇ ਜੇ ਇਹ ਡਰੱਗ ਦੇ ਕੇਸ ਵਿੱਚ ਆਮਦਨ ਦਾ ਵੱਧ ਕੇਸ ਪਾਉਣਾ ਸੀ ਤੇ ਐਸਆਈਟੀ ਕੋਲ ਪੂਰੀ ਪਾਵਰ ਸੀ। ਉਸ ਕੇਸ ਵਿੱਚ ਬਿਕਰਮ ਸਿੰਘ ਮਜੀਠੀਆ ਨੂੰ ਜ਼ਮਾਨਤ ਮਿਲ ਚੁੱਕੀ ਹੈ। ਹਾਈ ਕੋਰਟ ਦੀਆਂ ਫਾਈਂਡਿੰਗ ਨੇ ਕਿ ਬਿਕਰਮ ਸਿੰਘ ਮਜੀਠੀਆ ਡਰੱਗ ਟ੍ਰੇਡ 'ਚ ਇਨਵੋਲਵਡ ਨਹੀਂ ਹੈ, ਨਾ ਹੀ ਡਰੱਗ ਦੇ ਫਾਈਨੈਂਸ ਵਿੱਚ ਇਨਵੋਲਵਡ ਹੈ। ਇਹ ਐਲੀਗੇਸ਼ਨਸ ਖਤਮ ਹੋ ਚੁੱਕੀਆਂ ਨੇ। ਐਸਆਈਟੀ ਨੇ ਜਿਹੜੀਆਂ ਇਹ ਸਾਰੀਆਂ ਨਵੀਂ ਐਲੀਗੇਸ਼ਨ ਐਫਆਈਆਰ ਵਿੱਚ, ਐਡੀਸ਼ਨਲ ਐਫੀਡੇਵਿਟ ਸੁਪਰੀਮ ਕੋਰਟ 'ਚ ਫਾਈਲ ਕੀਤਾ ਸੀ ਔਰ ਕਿਹਾ ਸੀ ਕਿ ਬਿਕਰਮ ਸਿੰਘ ਮਜੀਠੀਆ ਦੀ ਕਸਟੋਡੀਅਲ ਇੰਟਰੋਗੇਸ਼ਨ ਚਾਹੀਦੀ ਹੈ। ਮਿਲ ਗਈ, ਪਟੀਸ਼ਨ ਡਿਸਮਿਸ ਹੋਈ ਸੀ। ਔਰ ਇਹ ਜਿਹੜੇ ਨਵੇਂ ਤੱਥ ਲੈ ਕੇ ਆਏ ਸੀ, and I challenge the investigating agency, ਇਹ ਨਵੇਂ ਤੱਥ ਜਿਹੜੇ ਤੁਸੀਂ ਹੁਣ ਲੈ ਕੇ ਆਏ ਹੋ, ਕਿਆ ਇਹ ਸਾਰੇ ਦੇ ਸਾਰੇ ਤੁਸੀਂ ਸੁਪਰੀਮ ਕੋਰਟ ਕੋਲ ਨਹੀਂ ਰੱਖੇ ਸੀ? ਤੇ ਤੁਸੀਂ ਮੰਗ ਨਹੀਂ ਕੀਤੀ ਸੀ ਕਿ ਇਹਨੂੰ ਅੰਦਰ ਭੇਜੋ? ਤੇ ਸੁਪਰੀਮ ਕੋਰਟ ਨੇ ਕਿਹਾ ਕਿ ਬਿਕਰਮ ਸਿੰਘ ਮਜੀਠੀਆ ਦੁਬਾਰਾ ਇਨਵੈਸਟੀਗੇਸ਼ਨ ਜੁਆਇਨ ਕਰੇਗਾ 1 ਤਰੀਕ ਵਾਸਤੇ, ਤੇ ਤੁਸੀਂ ਜਿਹੜੇ ਸਵਾਲ ਪੁੱਛਣੇ ਪੁੱਛ ਲਓ। ਉਹਦੇ ਬਾਅਦ ਇਹਨਾਂ ਨੇ ਫਿਰ ਕਿਹਾ ਜੀ ਇਹਨੂੰ ਅੰਦਰ ਭੇਜੋ ਜੀ, ਇਹ ਕੋਆਪਰੇਟ ਨਹੀਂ ਕਰ ਰਿਹਾ। ਪਟੀਸ਼ਨ ਡਿਸਮਿਸ ਨਹੀਂ ਹੋਈ? ਜ਼ਮਾਨਤ ਮਿਲੀ ਨਹੀਂ? ਔਰ ਇਹ ਫਾਈਂਡਿੰਗ ਨਹੀਂ ਹੈਗੀ ਹਾਈ ਕੋਰਟ ਦੀਆਂ ਕਿ he is not guilty of any drug related activity, ਔਰ ਜਿਹੜਾ ਸਾਰਾ ਐਵੀਡੈਂਸ ਹੈ ਉਹ ਫਰੇਲ ਹੈ ਤੇ ਇਨਕ੍ਰੈਡੀਬਲ ਹੈ?
ਜਿਵੇਂ ਤੁਸੀਂ ਦੱਸਿਆ ਕਿ ਸਾਰੀ ਗੱਲ ਇਹ ਜਿਹੜੀ ਹੁਣ ਐਫੀਡੇਵਿਟ ਦੇ ਜ਼ਰੀਏ ਲਾਈ ਗਈ, ਇਹ ਸਾਰਾ ਕੁਝ ਸੁਪਰੀਮ ਕੋਰਟ ਜਾ ਚੁੱਕਾ ਸੀ, ਉਹੀ ਹੈ, ਉਹਦੇ ਆਧਾਰ ਤੇ ਬਣਿਆ ਕੇਸ।
ਜਾ ਚੁੱਕਿਆ ਜੀ, ਸਾਰਾ ਕੁਝ ਜਾ ਚੁੱਕਿਆ ਸੁਪਰੀਮ ਕੋਰਟ ਵਿੱਚ, ਇੱਕ ਵੀ ਐਲੀਗੇਸ਼ਨ ਨਵੀਂ ਨਹੀਂ ਹੈ ਔਰ ਸਾਰੀਆਂ ਐਲੀਗੇਸ਼ਨਾਂ ਸੁਪਰੀਮ ਕੋਰਟ ਨੇ ਖਾਰਜ ਕਰਤੀ ਸੀਗੀਆਂ, ਜ਼ਮਾਨਤ ਪੱਕੀ ਕਰਤੀ ਸੀ।
ਪਰ ਜਿਹੜੇ ਕਈ ਸਾਬਕਾ ਅਫਸਰ ਨੇ, ਚਾਹੇ ਉਹ ਡਿਪਟੀ ਡਾਇਰੈਕਟਰ ਹੋਣ ਨਿਰੰਜਨ ਸਿੰਘ ਜਾਂ ਫਿਰ ਸਾਬਕਾ ਡੀਜੀਪੀ ਹੋਣ ਜਿਹੜੇ ਨੇ siddharth chattopadhyaya, ਉਹ ਕਹਿ ਰਹੇ ਨੇ ਕਿ ਸਾਨੂੰ ਕੰਮ ਨਹੀਂ ਕਰਨ ਦਿੱਤਾ ਗਿਆ, ਜੇ ਕੀਤਾ ਤੇ ਸਾਨੂੰ ਉਲਟਾ ਦਬਕੇ ਵੱਜੇ, ਇਸ ਕਰਕੇ ਕੇਸ ਆ ਪੂਰਾ ਪ੍ਰੋਪਰ ਮੰਜ਼ਿਲ ਤੇ ਨਹੀਂ ਪਹੁੰਚ ਸਕਿਆ।
ਇਹ ਕੁਛ ਤਾਂ ਕਹਿਣਗੇ ਨਾ ਜੀ, ਜਦ ਇਹ ਪਾਵਰ 'ਚ ਸੀਗੇ, ਜਦ ਇਹ ਸਰਵਿਸ 'ਚ ਸੀ। ਚਲੋ ਨਿਰੰਜਨ ਸਿੰਘ ਦੀ ਗੱਲ ਕਰਦੇ, ਉਹਨੂੰ ਤਾਂ ਹਾਈ ਕੋਰਟ ਦੀ ਪ੍ਰੋਟੈਕਸ਼ਨ ਸੀ, ਉਹ ਤਾਂ ਟਰਾਂਸਫਰ ਵੀ ਨਹੀਂ ਹੋ ਸਕਦਾ ਸੀ, ਉਹਨੂੰ ਤਾਂ ਪ੍ਰਮੋਸ਼ਨ ਵੀ ਇੱਥੇ ਮਿਲ ਗਈ। ਉਹ 6 ਸਾਲ ਡਿਪਟੀ ਡਾਇਰੈਕਟਰ ਰਿਹਾ, ਸੁਪਰਵਾਈਜ਼ਰੀ ਅਫਸਰ ਰਿਹਾ। ਬਾਈ ਤੂੰ ਚਲਾਨ ਕਿਉਂ ਨਾ ਪੇਸ਼ ਕੀਤਾ? ਤੈਨੂੰ ਕਿਹੜੀ ਪ੍ਰੋਟੈਕਸ਼ਨ ਜਿਹੜੀ ਉਸ ਤੋਂ ਬਾਅਦ ਕਿਹੜੀ ਪ੍ਰੋਟੈਕਸ਼ਨ ਮਿਲ ਸਕਦੀ ਹੈ? ਹਾਈ ਕੋਰਟ ਨੇ ਤੈਨੂੰ ਪ੍ਰੋਟੈਕਟ ਕਰਤਾ, ਤੂੰ ਮੌਕੇ ਦਾ ਅਫਸਰ ਸੀ, ਤੂੰ ਪ੍ਰਮੋਟ ਹੋਇਆ, ਤੂੰ ਸੁਪਰਵਾਈਜ਼ਰੀ ਅਫਸਰ ਇਸੇ ਕੇਸ ਦਾ ਲੱਗਿਆ, ਚਲਾਨ ਕਿਉਂ ਨਹੀਂ ਪੇਸ਼ ਕੀਤਾ? ਇਹ ਤਾਂ ਜਵਾਬ ਕਦੇ ਤਾਂ ਦੇਣਾ ਪਊਗਾ ਨਾ ਜੀ। ਤੇ 2018 ਵਿੱਚ ਸਟੇਟਮੈਂਟ ਪੀਐਮਐਲਏ ਕੋਰਟ ਵਿੱਚ ਦਿੱਤੀ ਕਿ ਨਹੀਂ ਦਿੱਤੀ ਕਿ ਸਾਰੀ ਇਨਵੈਸਟੀਗੇਸ਼ਨ ਮੈਂ ਮੁਕੰਮਲ ਕਰ ਚੁੱਕਿਆ ਹਾਂ, ਹੋਰ ਇਨਵੈਸਟੀਗੇਸ਼ਨ ਵਿੱਚ ਹੈ ਕੁਛ ਨਹੀਂ?
ਤੇ ਜਿਹੜਾ siddharth chattopadhyaya ਨੇ ਕਿਹਾ ਕਿ ਸਾਡਾ ਜਿਹੜਾ ਉਦੋਂ ਤੱਕ ਕੰਮ ਕਰਨ ਦਾ ਤਰੀਕਾ ਸੀ ਜਾਂ FIR ਦਰਜ ਹੋਈ, ਉਸ ਸਟੈਂਡ ਦੇ ਉੱਤੇ ਮੈਂ ਅੱਜ ਵੀ ਕਾਇਮ ਆ। ਪੋਲੀਟੀਸ਼ੀਅਨ ਬਦਲ ਸਕਦੇ ਆ, ਪਰ ਮੇਰਾ ਸਟੈਂਡ ਕਾਇਮ ਹੈ, ਅਸੀਂ ਤੱਥਾਂ ਦੇ ਆਧਾਰ ਤੇ ਕੀਤਾ ਔਰ 100% ਲਿੰਕ ਨੇ, ਕਹਿੰਦੇ ਮੈਂ ਰਿਕਾਰਡ ਦੇ ਵਿੱਚ ਦਿੱਤੇ ਨੇ ਕਿ ਤਸਕਰਾਂ ਦੇ ਨਾਲ bikram majithia ਦਾ ਲਿੰਕ ਹੈ।
siddharth chattopadhyaya ਦਾ ਕੀ ਕਿਰਦਾਰ ਹੈ ਜੀ ਸੁਸਾਇਟੀ ਵਿੱਚ? ਕਿਹੜੀ ਕਿਹੜੀ ਐਲੀਗੇਸ਼ਨ ਉਹਨਾਂ ਤੇ ਨਹੀਂ ਲੱਗੀ ਹੋਈ? ਸੁਸਾਈਡ ਨੋਟ ਹੈ ਉਹਨਾਂ ਦੇ ਖਿਲਾਫ, ਹਾਈ ਕੋਰਟ ਭੱਜੇ ਗਏ ਨੇ ਉਹ। 15 ਦਿਨ ਦੇ ਐਕਟਿੰਗ DGP ਲੱਗੇ ਰਹੇ ਸਿਰਫ। ਹਰ ਇੱਕ ਅਫਸਰ ਦਾ ਡ੍ਰੀਮ ਹੁੰਦਾ ਜੀ ਟੌਪ ਤੇ ਜਾਣ ਦਾ। UPSC ਨੇ ਰਿਜੈਕਟ ਕਰਤਾ, ਸੁਪਰੀਮ ਕੋਰਟ ਗਏ, ਸੁਪਰੀਮ ਕੋਰਟ ਨੇ ਰਿਜੈਕਟ ਕਰਤਾ that he is not fit to be a DGP। ਫਿਰ ਉਹ ਕਹਿੰਦਾ ਜੀ ਮੈਨੂੰ ਕਿਸੇ ਤਰੀਕੇ ਤੇ ਲਾਓ, ਮੇਰਾ ਮਹੀਨਾ ਰਹਿ ਗਿਆ, ਮੈਂ ਤਾਂ ਰਿਟਾਇਰ ਹੋ ਜਾਊਂਗਾ। ਉਹਨੇ ਕਿਹਾ ਚੱਲ ਤੈਨੂੰ ਐਕਟਿੰਗ DGP ਲਾ ਦਿੰਦੇ ਹਾਂ, ਤੂੰ ਸਾਡਾ ਇਹ ਕੰਮ ਕਰ ਦੇ। 4 DGP ਬਦਲੇ, 4 ADGP ਬਦਲੇ, 4 ਐਡਵੋਕੇਟ ਜਨਰਲ ਬਦਲੇ, ਅੱਜ ਪੰਜਵੀਂ ਹੈ ਉਹ ਚੱਲ ਰਹੀ ਹੈ SIT। ਕਿੱਥੋਂ ਸ਼ੁਰੂ ਹੋਈ ਤੇ ਕਿੱਥੇ ਪਹੁੰਚੀ? ਥ੍ਰੈਟ ਐਂਡ ਇੰਡਿਊਸਮੈਂਟ ਸਾਰਿਆਂ ਨੂੰ ਹੋਈ ਹੈ। ਜਿਹੜਾ ਬੰਦਾ ਫਿਰ ਤਫਤੀਸ਼ ਕਰਦਾ, ਚਲਾਨ ਨਹੀਂ ਪੇਸ਼ ਕਰਦਾ, ਉਹਨੂੰ ਕਹਿੰਦਾ ਕਾਕਾ ਤੂੰ ਕਰ ਚੱਲ।
ਤੁਹਾਨੂੰ ਲੱਗਦਾ ਹੈ ਕਿ ਚਾਹੇ ਹੁਣ ਦੀ ਸਰਕਾਰ ਵਿੱਚ ਬਦਲੀਆਂ ਹੋ ਰਹੀਆਂ ਜਾਂ ਸੀਟ ਖੋਹੀ ਜਾ ਰਹੀ ਹੈ ਜਾਂ ਕਾਂਗਰਸ ਸਰਕਾਰ ਦੇ ਵੇਲੇ, ਇਹ ਸਾਰਾ ਕੁਝ ਸਿਰਫ ਤੇ ਸਿਰਫ ਬਿਕਰਮ ਸਿੰਘ ਮਜੀਠੀਆ ਕਰਕੇ ਹੁੰਦਾ ਰਿਹਾ?
ਹੋਰ ਕਿਹਦੇ ਕਰਕੇ ਹੁੰਦਾ ਰਿਹਾ ਜੀ? ਉਹ ਬੇਬਾਕ ਲੀਡਰ ਹੈ, ਉਹ ਲੋਕਾਂ ਦੇ ਮੁੱਦੇ ਚੱਕਦਾ ਹੈ। ਹੋਸਟਾਈਲ ਦੋ ਸਰਕਾਰਾਂ, ਮੋਸਟ ਹੋਸਟਾਈਲ ਦੋ ਸਰਕਾਰਾਂ, ਚਲਾਨ ਕਿੱਥੇ ਹੈ, ਡਰੱਗ ਕਿੱਥੇ ਹੈ? ਕਦੇ ਤਾਂ ਜਵਾਬ ਦੋਗੇ? ਤੁਹਾਨੂੰ ਫਰਕ ਦੱਸਦਾ ਜੀ ਮੈਂ। ਪਰਚਾ ਦਰਜ ਹੁੰਦਾ ਐਲੀਗੇਸ਼ਨ ਤੇ, ਦੂਜਾ ਹੋ ਲਿਆ, ਚਲਾਨ ਪੇਸ਼ ਹੁੰਦਾ ਤੱਥਾਂ ਤੇ, ਐਵੀਡੈਂਸ ਤੇ। ਸਕਰੂਟਨੀ ਤਾਂ ਕੋਰਟ ਨੇ ਉਸ ਟਾਈਮ ਤੇ ਕਰਨੀ ਹੈ। ਕਿੰਨੀ ਦੇਰ ਅੰਦਰ ਰੱਖ ਲਓਗੇ? NDPS ਕਿੰਨੀ ਦੇਰ ਅੰਦਰ ਰੱਖ ਲਿਆ? ਇੰਨੀਆਂ ਤੁਸੀਂ ਸਟ੍ਰਿੰਜੈਂਟ ਹੀਨੀਅਸ ਦਫਾ ਲਾਈਆਂ ਕਿ ਆਨਰੇਬਲ ਹਾਈ ਕੋਰਟ ਨੂੰ ਫਾਈਂਡਿੰਗਸ ਦੇਣੀ ਪਈਆਂ, because ਉਹਦੇ ਬਗੈਰ ਜ਼ਮਾਨਤ ਨਹੀਂ ਹੋ ਸਕਦੀ। ਉਹਨਾਂ ਨੂੰ ਫਾਈਂਡਿੰਗਸ ਦੇਣਾ ਪਿਆ before trial that he is not involved in drug related activity.
ਪਰ ਅਸੀਂ ਜਦੋਂ ਸਵਾਲ ਕੀਤਾ siddharth chattopadhyaya ਨੂੰ ਕਿ ਤੁਸੀਂ ਚਲਾਨ ਕਿਉਂ ਨਹੀਂ ਪੇਸ਼ ਕੀਤਾ ਇਸ ਮਾਮਲੇ 'ਚ, ਤਾਂ ਉਹਨਾਂ ਦੀ ਇੱਕ ਦਲੀਲ ਸੀ ਕਿ ਜਿਹੜੀ ਇੱਕ ਰਿਪੋਰਟ ਜਿਹੜੀ ਤਿਆਰ ਹੁੰਦੀ ਹੈ ਸਿੱਟ ਵੱਲੋਂ, ਉਹ ਹਾਈ ਕੋਰਟ ਨੂੰ ਜਦੋਂ ਦਿੱਤੀ ਗਈ ਉਹ ਸੀਲਬੰਦ ਰਿਪੋਰਟ ਹੈ। ਹੁਣ ਅੱਗੇ ਹਾਈ ਕੋਰਟ ਨੇ ਟਿੱਪਣੀ ਕਰਨੀ ਸੀ, ਫੇਰ ਹੀ ਚਲਾਨ ਪੇਸ਼ ਹੋ ਸਕਦਾ, ਐਵੇਂ ਚਲਾਨ ਹੀ ਨਹੀਂ ਪੇਸ਼ ਹੋ ਸਕਦਾ।
ਕਿਹੜੀ ਸੀਲਬੰਦ ਰਿਪੋਰਟ ਹੈ? ਕਿੱਥੇ ਹੈ ਸੀਲਬੰਦ report? What is he talking about?
ਇਸ ਤਰ੍ਹਾਂ ਦੀ ਕੋਈ ਸੀਲਬੰਦ ਰਿਪੋਰਟ?
ਕੋਈ ਰਿਪੋਰਟ ਸੀਲਬੰਦ ਹਾਈ ਕੋਰਟ ਵਿੱਚ ਨਹੀਂ ਹੈ, ਨਨ। ਝੂਠ ਬੋਲਦੇ ਨੇ।
ਇੱਕ ਰਿਪੋਰਟ ਦਾ ਹੋਰ ਜ਼ਿਕਰ ਹੋ ਰਿਹਾ ਕਿ ਜਿਹੜੀ ਸ਼ਸ਼ੀਕਾਂਤ ਨੇ ਰਿਪੋਰਟ ਤਿਆਰ ਕੀਤੀ, ਉਦੋਂ shiromani akali dal ਦੀ ਸਰਕਾਰ ਸੀ, ਇਸ ਕਰਕੇ ਸਰਕਾਰ ਦੇ ਵਿੱਚ ਉਹ ਚੱਲਣਾ ਨਹੀਂ ਸੀ। ਇਸ ਕਰਕੇ ਸਰਕਾਰ ਬਦਲਦਿਆਂ ਹੀ ਇੱਕ ਐਪਲੀਕੇਸ਼ਨ ਲੱਗਦੀ ਹੈ ਹਾਈ ਕੋਰਟ ਦੇ ਵਿੱਚ, ਉਸ ਤੋਂ ਬਾਅਦ ਅੱਗੇ ਕੇਸ ਤੁਰਨਾ ਸੀ, ਪਰ ਉਦੋਂ ਵੀ ਨਹੀਂ ਹੋਇਆ ਔਰ ਕਿਹਾ ਜਾ ਰਿਹਾ ਕਿ ਸਿਰਫ ਸਿਆਸਤ ਹੋਈ। ਪਰ ਉਸ ਮਸਲੇ ਦੇ ਉੱਤੇ ਵੀ ਅੱਗੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ ਵੀ ਜਿਵੇਂ ਹੋਣਾ ਚਾਹੀਦਾ ਸੀ ਕਾਰਵਾਈ ਹੋਈ ਨਹੀਂ, ਕਿਉਂਕਿ ਜਿਹੜੇ ਬਹੁਤ ਸਾਰੇ ਬਾਹਰਲੇ ਲੋਕ ਸੀ ਉਹ ਬਿਕਰਮ ਸਿੰਘ ਮਜੀਠੀਆ ਦੇ ਕੋਲ ਠਹਿਰਦੇ ਰਹੇ ਨੇ। ਇੱਕ ਸਤਪ੍ਰੀਤ ਸਿੰਘ ਸੱਤਾ ਦਾ ਨਾਮ ਵੀ ਆਉਂਦਾ।
ਦੇਖੋ, ਸਰਕਾਰ ਜਿਹਦੀ ਮਰਜ਼ੀ ਹੋਏ, ਇਹ ਜਿਹੜੀਆਂ ਸਾਰੀ ਗੱਲਾਂ ਨੇ ਆਨਰੇਬਲ ਹਾਈ ਕੋਰਟ ਕੋਲ ਸੀ ਨਾ ਜੀ।
ਹਾਈ ਕੋਰਟ ਨੂੰ ਤਾਂ ਕੋਈ ਫਰਕ ਨਹੀਂ ਪੈਂਦਾ ਸਰਕਾਰ ਕਿਹਦੀ ਹੈ। ਜਿਹੜੀ FIR register ਹੋਈ ਹੈ, ਇਹ ਕੋਈ ਹਾਈ ਕੋਰਟ ਦੀ ਡਾਇਰੈਕਸ਼ਨ ਤੇ ਨਹੀਂ ਹੋਈ, ਇਹ ਪ੍ਰੋਪਾਗੈਂਡਾ ਹੈ। ਇਹਨਾਂ ਨੇ ਸੀਲ ਬੰਦ ਰਿਪੋਰਟ ਜਿਹੜੀ ਉਸ ਵੇਲੇ ਸੀਲ ਬੰਦ ਸੀ, ਜਿਹੜੀ ਬਾਅਦ ਚ ਖੋਲ੍ਹੀਆਂ ਗਈਆਂ, ਵਾਪਸ ਮੰਗੀ ਸੀਗੀਆਂ ਦੁਪਿੰਦਰ ਸਿੰਘ ਪਟਵਾਲੀ AG ਸਾਹਿਬ ਨੇ, ਉਹਨਾਂ ਨੂੰ ਹਾਈ ਕੋਰਟ ਨੇ ਮਨਾ ਕਰਤਾ ਸੀ। ਫਿਰ siddharth chattopadhyaya ਨੇ DGP ਬਣਾਇਆ। ਉਹ ਕਹਿੰਦਾ ਜੀ ਮੈਂ am good enough, I am the law in myself, ਮੈਂ ਡਾਇਰੈਕਸ਼ਨ ਦਿੰਦਾ SHO ਨੂੰ ਕਿ ਫਲਾਨ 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 ਧਾਰਾ ਥੱਲੇ ਤੂੰ ਪਰਚਾ ਦੇ ਦੇ। ਉਹਨੇ SHO ਨੇ ਦੇ ਦਿੱਤਾ। ਉਹਦਾ ਤੁਸੀਂ ਹਾਲ ਦੇਖ ਲਓ ਕੀ ਹੋਇਆ।
ਤੇ ਜਿਹੜਾ ਮੌਜੂਦਾ ਜਾਂ ਤਾਜ਼ਾ ਜਿਹੜੀ ਅਪਡੇਟ ਆਈ ਹੈ ਜਾਂ ਪਰਚਾ ਹੋਇਆ ਕਿ ਆਮਦਨ ਤੋਂ ਵੱਧ ਜਾਇਦਾਦ ਬਣਾਈ ਬਿਕਰਮ ਸਿੰਘ ਮਜੀਠੀਆ ਨੇ, ਉਹ 540 ਕਰੋੜ ਦਾ ਵਾਰ-ਵਾਰ ਜ਼ਿਕਰ ਆਉਂਦਾ ਹੈ। ਉਹ 540 ਕਰੋੜ ਦਾ ਜਿਹੜਾ ਐਲੀਗੇਸ਼ਨ ਹੈ, ਉਹ ਤੁਹਾਨੂੰ ਕਿਵੇਂ ਲੱਗਦਾ ਹੈ, ਕਿਸ ਆਧਾਰ ਦੇ ਉੱਤੇ ਹੈ?
ਉਹ ਦਿਖਾਓ, 5 ਰੁਪਏ ਤੇ ਦਿਖਾਓ। ਰਿਕਵਰੀ ਮੀਮੋ ਤਾਂ ਮੇਰੇ ਕੋਲ ਹੈ, 5 ਰੁਪਏ ਨਹੀਂ ਲੱਭੇ, 5 ਰੁਪਏ ਨਾਟ ਅ ਸਿੱਕਾ ਕਰੋ ਰਿਕਵਰ ਹੋਇਆ।
ਤੇ ਜਿਹੜੀਆਂ ਸ਼ੈੱਲ ਕੰਪਨੀਆਂ ਦੀਆਂ ਗੱਲਾਂ ਚਲਾਈਆਂ ਜਾ ਰਹੀਆਂ, ਉਹ ਫਿਰ ਕੀ ਉਹਨਾਂ ਦਾ ਆਧਾਰ ਕੀ ਹੈ, ਵਜੂਦ ਕੀ ਹੈ?
ਕਿਹੜੀ ਸ਼ੈਲ ਕੰਪਨੀ?
ਜਿਹਦੇ ਵਿੱਚ ਜ਼ਿਕਰ ਕੀਤਾ ਗਿਆ, ਆਮ ਆਦਮੀ ਪਾਰਟੀ ਦੇ ਬਹੁਤ ਮੰਤਰੀਆਂ ਨੇ ਪ੍ਰੈਸ ਕਾਨਫਰੰਸਾਂ ਕੀਤੀਆਂ ਤੇ ਹੋਰ ਸਾਰੇ ਜਿਹੜੇ ਵਿਜੀਲੈਂਸ ਦੇ ਅਧਿਕਾਰੀ ਨੇ, ਹਾਲਾਂਕਿ ਉਹਨਾਂ ਨੇ ਤਾਂ ਵਿਸਥਾਰ ਨਾਲ ਨਹੀਂ ਦੱਸਿਆ, ਪਰ ਇੰਨੀ ਗੱਲ ਦੱਸਦੇ ਨੇ ਕਿ ਕੁਝ ਕੰਪਨੀਆਂ ਨੇ ਜਿਸ ਜ਼ਰੀਏ ਸਾਈਪਰਸ ਤੇ ਹੋਰ ਕੰਟਰੀਆਂ ਦੀਆਂ ਜਿਹੜੀ ਇੱਥੇ ਇਨਵੈਸਟਮੈਂਟ ਹੁੰਦੀ ਰਹੀ ਹੈ ਜਦੋਂ ਬਿਕਰਮ ਸਿੰਘ ਮਜੀਠੀਆ ਮਿਨਿਸਟਰ ਸੀ।
Bikram Singh Majithia 2007 ਵਿੱਚ ਆਪਦੀ ਜਿਹੜੀ ਜੱਦੀ ਕੰਪਨੀ ਸੀ ਸਰਾਏ ਇੰਡਸਟਰੀਜ਼ ਲਿਮਟਿਡ, ਉਥੋਂ ਰੈਜ਼ਿਗਨੇਸ਼ਨ ਦੇ ਕੇ ਆ ਗਏ। ਜਿਹੜੀ ਸਾਈਪਰਸ ਦੀ ਗੱਲ ਕਰ ਰਹੇ ਆ, ਬਿਕਰਮ ਸਿੰਘ ਮਜੀਠੀਆ ਦਾ ਸਰਾਏ ਇੰਡਸਟਰੀ ਨਾਲ ਲੈਣਾ ਦੇਣਾ ਕੁਝ ਨਹੀਂ ਹੈ, ਪਰ ਜਿਹੜੀ ਹੁਣ ਪਬਲਿਕ ਡੋਮੇਨ 'ਚ ਗੱਲਾਂ ਨੇ, ਸਰਾਏ ਇੰਡਸਟਰੀਜ਼ ਲਿਮਟਿਡ ਵਿੱਚ foreign direct investment FDI, Clear Water House ਜਿਹੜੇ ਕੰਪਨੀ ਹੈ, ਬਿਲੀਅਨ ਡਾਲਰ ਫੰਡ ਹੈ ਉਹਨਾਂ ਕੋਲ, 50,000 ਕਰੋੜ ਰੁਪਏ ਉਹਨਾਂ ਨੇ ਏਸ਼ੀਆ 'ਚ ਇਨਵੈਸਟ ਕੀਤਾ। ਇਹ ਪਬਲਿਕ ਡੋਮੇਨ ਬੋਲਦਾ। ਉਹਨਾਂ ਨੇ ਸ਼ੇਅਰ ਪਰਚੇਸ ਕੀਤੇ, ਕਿਸੇ ਨੂੰ ਕੰਮ ਕਰਨ ਦੀ ਇਜਾਜ਼ਤ ਨਹੀਂ ਹੈ। ਔਰ ਜਿਹੜੀ ਫੋਰਨ ਡਾਇਰੈਕਟ ਇਨਵੈਸਟਮੈਂਟ ਹੁੰਦੀ ਹੈ, ਉਹ RBI approved ਹੁੰਦੀ ਹੈ, ਉਹ ਇਨਕਮ ਟੈਕਸ ਅਥਾਰਟੀਜ਼ ਅਪਰੂਵਡ ਹੁੰਦੀ ਹੈ। ਉਹਨਾਂ ਨੇ ਬਿਜ਼ਨਸ ਕੀਤਾ ਇਸ ਕੰਪਨੀ ਨਾਲ, ਉਹ ਕੰਪਨੀ ਦਾ ਲਾਸ ਹੋ ਗਿਆ, ਸ਼ੇਅਰ ਦੀ ਵੈਲਿਊ ਘਟ ਗਈ, ਜੋ ਕਰੰਟ ਮਾਰਕੀਟ ਵੈਲਿਊ ਸੀ ਉਹ ਲੈ ਕੇ ਚਲੇ ਗਏ। ਇਹਦੇ ਵਿੱਚ ਕਿਹੜੀ ਇਲੀਗੈਲਿਟੀ ਹੈ? ਔਰ ਜਿਹੜੀ ਕਲੀਅਰ ਵਾਟਰ ਕੈਪੀਟਲ ਦੀ ਗੱਲ ਕਰ ਰਹੇ ਨੇ, ਇੱਕ ਦਫ਼ਤਰ ਉਹਨਾਂ ਦਾ ਸਾਈਪਰਸ 'ਚ ਹੈ, ਕਿਉਂਕਿ ਸਾਈਪਰਸ ਨੂੰ ਇੱਕ ਸ਼ੱਕ ਦੇ ਨਜ਼ਰ ਨਾਲ ਦੇਖਿਆ ਜਾਂਦਾ, ਇਹ ਹਾਈਪ ਕ੍ਰੀਏਟ ਕਰਦੇ। That company has its offices in Singapore, in London, in New York, in Australia, and has invested 50,000 crore rupees in Asia. ਤੇ ਇਹਦੇ ਵਿੱਚ ਕੀ ਇਲੀਗੈਲਿਟੀ ਹੈ ਜੀ? ਤੁਸੀਂ ਜੁਰਤ ਹੈ ਨਾ ਜੀ, ਜੁਰਤ ਹੈ ਤੇ ਕਲੀਅਰ ਵਾਟਰ ਕੈਪੀਟਲ ਦੇ ਪ੍ਰਮੋਟਰਸ ਨੂੰ ਮੁਲਜ਼ਮ ਬਣਾਓ ਇਸ 'ਚ। ਤੁਸੀਂ ਕਹਿ ਰਹੇ ਹੋ ਜੀ ਸ਼ੈਲ ਕੰਪਨੀ ਹੈ, Nominate those people as accused. ਹੈ ਹਿੰਮਤ? ਪਾਓ ਹੱਥ। ਜੇ ਉਹਨਾਂ ਦਾ ਡਰੱਗ ਮਨੀ ਹੈ, ਉਹਨਾਂ ਨੂੰ ਪਾਓ ਹੱਥ।
ਬਿਕਰਮ ਸਿੰਘ ਮਜੀਠੀਆ ਦਾ ਕੀ ਲੈਣਾ ਦੇਣਾ ਇਸ ਕੇਸ? ਨਾ ਸਰਾਏ ਇੰਡਸਟਰੀ ਨਾਲ, ਨਾ ਕਲੀਅਰ ਵਾਟਰ ਕੈਪੀਟਲ ਨਾਲ ਬਿਕਰਮ ਸਿੰਘ ਮਜੀਠੀਆ ਦਾ ਕੁਝ ਵੀ ਲੈਣਾ ਦੇਣਾ।
ਤੇ ਇੱਕ ਆਮ ਗੱਲ ਤੁਸੀਂ ਦੇਖੀ ਸੁਣੀ ਹੋਣੀ ਹੈ ਟੀਵੀ ਚੈਨਲਾਂ ਦੇ ਜ਼ਰੀਏ ਜਾਂ ਸੋਸ਼ਲ ਮੀਡੀਆ ਵੈਬ ਚੈਨਲਾਂ ਜ਼ਰੀਏ, ਸਰਕਾਰ ਕਹਿ ਰਹੀ ਹੈ ਕਿ ਜੇਕਰ Bikram Singh Majithia and neat and clean ਨੇ, ਇਹਨਾਂ ਦਾ ਕੋਈ ਕਸੂਰ ਨਹੀਂ ਹੈ, ਤਾਂ ਉਹਨਾਂ ਨੂੰ ਡਰਨ ਦੀ ਕੀ ਲੋੜ ਹੈ, ਕਿਉਂ ਰੌਲਾ ਪਾਉਂਦੇ ਨੇ?
ਕੌਣ ਡਰ ਰਿਹਾ? ਕੌਣ ਡਰ ਰਿਹਾ? ਰੌਲਾ ਤਾਂ ਤੁਹਾਡੀ ਜਿਹੜੀਆਂ
ਕਹਿੰਦੇ ਜਦੋਂ ਫੜਨ ਜਾਂਦੇ ਨੇ ਵਿਜੀਲੈਂਸ ਦੇ ਅਧਿਕਾਰੀ ਤੇ ਬੜਾ ਉਹਨਾਂ ਨੇ ਅੱਗੋਂ ਜਿਹੜਾ ਆ ਰੋਕਣ ਦੀ ਕੋਸ਼ਿਸ਼ ਕੀਤੀ, ਇੱਥੋਂ ਤੱਕ ਕਿ ਥ੍ਰੈਟ ਤੱਕ ਦਿੱਤੇ ਨੇ। ਮੁੱਖ ਮੰਤਰੀ ਕਹਿੰਦੇ ਸਾਡਾ ਭਾਵੇਂ ਨੁਕਸਾਨ ਹੋ ਜੇ, ਅਸੀਂ ਕਾਰਵਾਈ ਕਰਾਂਗੇ, ਔਰ ਵੱਡੀ ਮੱਛੀ ਨੂੰ ਹੱਥ ਪਾ ਲਿਆ।
ਐਂ ਕੀਤਾ ਸੀ ਉਹਨੇ, ਇਹ ਡਰ ਹੁੰਦਾ? ਹੀ ਵੋਲੰਟੀਅਰਡ ਹਿਮਸੈਲਫ ਤੇ ਆ ਗਏ। ਤੁਸੀਂ NDPS ਤਫਤੀਸ਼ ਕਰ ਲਈ, ਮੋਸਟ ਹੋਸਟਾਈਲ ਗਵਰਨਮੈਂਟ ਹੋ ਤੁਸੀਂ, 4 ਸਾਲ ਹੋ ਗਏ, ਚਲਾਨ ਕਿੱਥੇ ਹੈ? ਦੋ ਪਰਚੇ ਨੇ, ਡਰੱਗ ਕੇਸ 'ਚ ਡਰੱਗ ਨਹੀਂ ਹੈ, ਡਿਸਪ੍ਰੋਪੋਰਸ਼ਨੇਟ ਐਸੈਟ 'ਚ ਕੋਈ ਐਸੈਟ ਨਹੀਂ ਹੈ। ਔਰ head of the state Sardar Bhagwant Singh Mann ਨੇ ਪ੍ਰੈਸ ਕਾਨਫਰੰਸ ਕੀਤੀ। ਦੇਖੋ ਮੁੱਦਾ ਕਿੰਨਾ ਵੱਡਾ ਬਣਾਇਆ ਇਹਨਾਂ ਨੇ ਕਿ ਅਸੀਂ ਜੀ ਬੜੀ ਰਿਕਵਰੀ ਕਰ ਲਈ, ਬੜੀ ਰਿਕਵਰੀ ਕਰ ਲਈ, 29 ਫੋਨ ਫੜ ਲਏ। ਹਾਂ ਹਾਂ, ਜ਼ੀਰੋ ਫੋਨ,
ਫੋਨ ਨਹੀਂ ਫੜਿਆ ਗਿਆ ਕੋਈ।
ਇੱਕ ਵੀ ਫੋਨ ਨਹੀਂ ਫੜਿਆ ਗਿਆ, ਨਾਟ ਵਨ। ਝੂਠ ਬੋਲਦੇ ਨੇ, ਜਿਵੇਂ ਸਾਰਾ ਕੇਸ ਝੂਠ ਹੈ ਨਾ, ਉੱਦਾਂ ਭਗਵੰਤ ਸਿੰਘ ਮਾਨ ਝੂਠ ਬੋਲਦੇ ਨੇ।
ਜਿਵੇਂ ਤੁਸੀਂ ਕਿਹਾ ਕਿ ਇਹ ਸਾਰਾ ਕੇਸ ਹੀ ਝੂਠ ਹੈ, ਝੂਠ ਬੋਲਿਆ ਜਾ ਰਿਹਾ, ਤਾਂ ਫਿਰ ਇਹ ਕੇਸ ਕਦੋਂ ਤੱਕ ਟਿਕੇਗਾ? ਕਿਉਂਕਿ ਅੱਗੇ ਇਸ ਬਾਰੇ ਤਿਆਰੀ ਕੀ ਹੈ ਤੁਹਾਡੀ?
ਲੀਗਲ ਪ੍ਰੋਸੈਸ ਹੈ ਜੀ, NDPS case ਨੂੰ ਟਾਈਮ ਲੱਗਿਆ ਸੀ, ਲੌਜੀਕਲ ਕਨਕਲੂਜਨ ਤਾਂ ਤੁਸੀਂ ਲੈ ਗਏ ਆ, ਚਲਾਨ ਤਾਂ ਕੋਈ ਆਇਆ ਨਹੀਂ। ਮੇਰੇ ਕੋਲ ਹਾਈ ਕੋਰਟ ਦੀਆਂ ਫਾਈਂਡਿੰਗਸ ਨੇ, ਸੁਪਰੀਮ ਕੋਰਟ ਦੀ ਮੋਹਰ ਹੈ, ਇਹਦੇ ਵਿੱਚ ਵੀ ਇਹ ਹਾਲ ਹੋਊਗਾ ਜੀ, ਥੋੜ੍ਹਾ ਸਮਾਂ ਲੱਗੇਗਾ।
ਤੁਸੀਂ bikram majithia ਨੂੰ ਇਸ ਕੇਸ ਨੂੰ ਦਰਜ ਹੋਣ ਤੋਂ ਬਾਅਦ ਮੁਲਾਕਾਤ ਕੀਤੀ ਹੈ, ਉਹਨਾਂ ਦਾ ਕੀ ਕਹਿਣਾ ਇਸ ਕੇਸ ਦੇ ਵਿੱਚ, ਉਹ ਕੀ ਸੋਚਦੇ ਹੈ? ਕਿਉਂਕਿ ਬਾਹਰ ਗੱਲਾਂ ਹੋਰ ਹੋ ਰਹੀਆਂ, ਅੰਦਰ ਕੀ ਹੋ ਰਿਹਾ ਕਿਸੇ ਨੂੰ ਨਹੀਂ ਪਤਾ।
ਚੜ੍ਹਦੀ ਕਲਾ 'ਚ ਨੇ, ਰੱਬ ਰੱਬ ਕਰਦੇ ਪਏ ਨੇ ਅੰਦਰ ਬੈਠੇ, ਬੱਚਿਆਂ ਬਾਰੇ ਪੁੱਛਦੇ ਨੇ, ਬਜ਼ੁਰਗਾਂ ਬਾਰੇ ਪੁੱਛਦੇ ਨੇ, ਇਹਦੀ ਜ਼ਿੰਮੇਵਾਰੀ ਸਾਡੇ 'ਤੇ ਛੱਡੀ ਉਹਨਾਂ ਨੇ।
ਉਹ ਕਹਿੰਦੇ ਵੀ ਤੁਸੀਂ ਆਪੇ ਦੇਖਣਾ ਇਸ ਕੇਸ ਨੂੰ।
ਸਾਨੂੰ ਸਾਰਾ ਕੁਝ ਪਤਾ, ਮੈਨੂੰ 10 ਸਾਲ ਹੋ ਗਏ ਇਹੀ ਕੰਮ ਕਰਦੇ ਜੀ।
ਜੀ।
ਸੋ ਅਸੀਂ ਕਰ ਰਹੇ ਹਾਂ ਜੋ ਕਰਨਾ, ਸਾਰੀ ਪੂਰੀ ਸਾਡੇ ਸੀਨੀਅਰ ਐਡਵੋਕੇਟਸ ਨੇ, ਸਾਡੇ ਕੋਲ ਪੂਰੀ ਤਿਆਰੀ ਹੈ।
ਮਤਲਬ ਤੁਹਾਡਾ ਕਹਿਣ ਦਾ ਭਾਵ ਇਹ ਹੈ, ਮੈਂ ਤੁਹਾਡੀ ਜਿੰਨੀ ਹੁਣ ਤੱਕ ਗੱਲ ਸੁਣੀ ਹੈ ਜਾਂ ਜਿੰਨਾ ਤੁਸੀਂ ਜਵਾਬ ਦਿੱਤਾ, ਤੁਸੀਂ ਕਹਿ ਰਹੇ ਹੋ ਕਿ ਜਿਹੜੀਆਂ ਚੀਜ਼ਾਂ ਚਲਾਈਆਂ ਜਾ ਰਹੀਆਂ ਨੇ ਜਾਂ ਸਰਕਾਰ ਵੱਲੋਂ ਦਾਅਵੇ ਨੇ, ਉਹ ਟੋਟਲੀ ਝੂਠੇ ਨੇ।
ਸੁਪਰੀਮ ਕੋਰਟ ਨੇ ਡਿਸਮਿਸ ਨਹੀਂ ਕੀਤੀ ਪਟੀਸ਼ਨ। ਮੇਰਾ ਚੈਲੰਜ ਹੈ, ਤੁਸੀਂ ਜਾ ਕੇ ਗੱਲ ਇਨਵੈਸਟੀਗੇਟਿੰਗ ਏਜੰਸੀ ਨਾਲ, ਐਡਵੋਕੇਟ ਜਨਰਲ ਸਾਹਿਬ ਨਾਲ, DGP ਸਾਹਿਬ ਨਾਲ, ਡਾਇਰੈਕਟਰ ਵਿਜੀਲੈਂਸ ਨਾਲ, ਉਹਨਾਂ ਕਿਹਾ ਜੀ ਸਰੇਆਮ ਉਹ ਕਹਿੰਦੇ ਨੇ ਜੀ ਕਿ ਇਹ ਸਾਰੇ ਤੱਥ ਤੁਸੀਂ ਸੁਪਰੀਮ ਕੋਰਟ ਲੈ ਕੇ ਗਏ ਸੀ, ਤੁਸੀਂ ਕਸਟੋਡੀਅਲ ਇੰਟਰੋਗੇਸ਼ਨ ਮੰਗੀ ਸੀ, ਤੁਹਾਡੀ ਜਿਹੜੀ ਪਟੀਸ਼ਨ ਉਹ ਡਿਸਮਿਸ ਹੋਈ ਸੀ, ਇਹਦੇ ਵਿੱਚ ਕੋਈ ਵੀ ਗੱਲ ਝੂਠ ਹੈ ਤਾਂ ਮੈਨੂੰ ਦੱਸ ਦਿਓ, ਔਰ ਕੋਈ ਵੀ ਨਵਾਂ ਆਧਾਰ, ਕੋਈ ਨਵੀਂ ਗੱਲ ਇਸ ਕੇਸ ਵਿੱਚ ਹੈ ਤਾਂ ਮੈਨੂੰ ਦੱਸ ਦਿਓ।
ਇੱਕ ਜਿਹੜੀ ਗੱਲ ਦੀ ਬੜੀ ਚਰਚਾ ਹੋਈ, ਕਿਉਂਕਿ ਜਿਨ੍ਹਾਂ ਲੋਕਾਂ ਨੇ ਕਾਂਗਰਸ ਸਰਕਾਰ ਦੇ ਬਹੁਤ ਸਾਰੇ ਲੀਡਰ ਨੇ ਜਿਹੜੇ ਕਹਿੰਦੇ ਕਿ ਇਹ ਧੱਕਾ ਹੋਇਆ, ਵਧੀਕੀ ਹੋਈ, ਉਹਨਾਂ ਨੂੰ ਇਹ ਸਵਾਲ ਹੋ ਰਿਹਾ, ਉਹਨਾਂ ਦੀਆਂ ਵੀਡੀਓ ਚਲਾਈਆਂ ਜਾ ਰਹੀਆਂ ਨੇ ਕਿ ਪਹਿਲਾਂ ਤੁਸੀਂ ਸੱਚੇ ਸੀ ਕਿ ਅੱਜ ਸੱਚੇ ਹੋ, ਉਹਨਾਂ ਦਾ ਜਿਹੜਾ ਸਟੈਂਡ ਬਦਲਿਆ। ਕਿਉਂਕਿ ਜਿਹੜਾ ਤੌਰ ਤਰੀਕੇ ਤੇ ਗੱਲ ਹੋ ਰਹੀ ਹੈ, ਵਿਜੀਲੈਂਸ ਜਿਹੜੇ ਹਿਸਾਬ ਨਾਲ ਗਈ, ਕੀ ਕਦੇ ਵਿਜੀਲੈਂਸ ਨੇ ਸਵੇਰੇ ਸਵੇਰੇ ਪਰਚਾ ਨਹੀਂ ਦਰਜ ਕਰਦੀ ਕਦੇ ਪਹਿਲਾਂ?
ਸੱਭਿਆਚਾਰ, ਪੰਜਾਬ ਦੇ ਸੱਭਿਆਚਾਰ ਨਾਲ ਸਵੇਰੇ 4:40 ਤੇ ਇੰਨਾ ਸਮਾਂ ਦੇਖੋ, ਪਹਿਲਾਂ ਬੰਦੇ ਭੇਜਤੇ ਇਹਨਾਂ ਨੇ, ਜਿਹੜੇ ਸਮੇਂ ਉਹ ਪਹੁੰਚ ਗਏ, ਉਹ ਹਿਊਮਨਲੀ ਪੋਸੀਬਲ ਨਹੀਂ ਹੈ ਬਲੈਰੋ ਤੇ ਆਉਣਾ। ਇਹ ਤਾਂ ਟੀਮਾਂ ਰਾਤੀ ਭੇਜਤੀ ਸੀਗੀਆਂ, ਕਹਿੰਦੇ ਤੁਹਾਨੂੰ ਦੱਸ ਦਿਆਂਗੇ ਜਦ ਪਰਚਾ ਹੋ ਗਿਆ, ਜਾ ਕੇ ਫੜ ਲਿਓ। 10:30 ਵਜੇ ਡੀਜੀਪੀ ਸਾਹਿਬ ਦੇ ਉਹਨਾਂ ਨੇ ਪ੍ਰੈਸ਼ਰ ਪਾਇਆ, ਭਗਵੰਤ ਸਿੰਘ ਮਾਨ ਨੇ, ਉਹਨੇ ਫਿਰ ਗਾਂਹ ਥੱਲੇ ਪ੍ਰੈਸ਼ਰ ਪਾਇਆ। 4:40 ਸਵੇਰੇ ਪਰਚਾ ਦਰਜ ਕੀਤਾ ਤੇ 8:30 ਵਜੇ ਅੰਮ੍ਰਿਤਸਰ ਪਹੁੰਚ ਗਏ ਸੀ।
ਮੁੱਖ ਮੰਤਰੀ ਨੇ ਕਿਹਾ, ਇਹਦਾ ਸਬੂਤ ਕਿੱਥੇ ਹੈ?
ਹੋਰ ਕੌਣ ਕਰ ਰਿਹਾ ਜੀ ਸਾਰਾ ਕੁਝ? ਪ੍ਰੈਸ ਕਾਨਫਰੰਸ ਕੌਣ ਕਰ ਰਿਹਾ ਜੀ ਪਰਚਾ ਦਰਜ ਹੋਣ ਤੋਂ ਬਾਅਦ?
ਉਹ ਤਾਂ ਬਾਅਦ ਵਿੱਚ ਹੋਈਆਂ ਪ੍ਰੈਸ ਕਾਨਫਰੰਸ, ਜਿਹੜੀ ਤੁਸੀਂ ਰਾਤ ਵਾਲੀ ਗੱਲ ਦੱਸਦੇ ਹੋ, ਉਹ ਕਿੱਥੋਂ ਤੁਹਾਨੂੰ ਪਤਾ ਲੱਗੀ?
ਏਜੰਡਾ ਕੀ ਇਹਨਾਂ ਦਾ ਜੀ? ਤੁਸੀਂ ਸੋਸ਼ਲ ਮੀਡੀਆ ਤੇ ਦੇਖ ਲਓ ਇਹਨਾਂ ਦਾ ਹਾਲ ਕੀ ਹੈ। ਜਿਹੜਾ ਬੰਦਾ ਇਹਨਾਂ ਨੂੰ ਸਪੋਰਟ ਕਰ ਰਿਹਾ, ਉਹਨੂੰ ਟੇਂਟ ਕਰ ਰਿਹਾ। ਇਹਨਾਂ ਦਾ ਸਿਰਫ ਇੱਕੋ ਇੱਕ ਏਜੰਡਾ ਹੈ ਕਿ ਬਿਕਰਮ ਸਿੰਘ ਮਜੀਠੀਆ ਨੂੰ ਟਾਰਨਿਸ਼ ਕਰਨਾ, ਮੀਡੀਆ ਟਰਾਇਲ ਕਰਨਾ ਹੈ। ਤੁਹਾਡੇ ਕੋਲ ਹੁਣ ਦੇਖੋ, ਇਹਨਾਂ ਨੇ ਕੈਮਰਾ ਪ੍ਰੋਸੀਡਿੰਗਸ ਦੀ ਐਪਲੀਕੇਸ਼ਨ ਫਾਈਲ ਕੀਤੀ, ਪਰ ਕੈਮਰਾ ਪ੍ਰੋਸੀਡਿੰਗ ਮੀਨਸ ਕਿ ਸਾਰਾ ਕੁਝ ਵਿਦਆਊਟ ਐਨੀਬਾਡੀ, ਮਤਲਬ ਸੀਕ੍ਰੇਟਲੀ ਹੋਣਾ ਚਾਹੀਦਾ। ਜਦ ਬਿਕਰਮ ਸਿੰਘ ਮਜੀਠੀਆ ਨੂੰ ਪੇਸ਼ ਕਰਨਾ ਤਾਂ ਮੀਡੀਆ ਨੂੰ ਦੂਰ ਕਰਤਾ। ਇਹਨਾਂ ਦੇ ਜਿਹੜੇ ਘਰ ਦੇ ਗਵਾਹ ਨੇ, ਚੱਟੋਪਾਧਿਆ ਸਾਹਿਬ, ਨਿਰੰਜਨ ਸਿੰਘ, ਇਹ ਜਿਹੜਾ ਹੁਣ talbir gill, bony ajnala, ਇਹਨਾਂ ਕੋਲ ਤਾਂ ਪਹਿਲਾਂ ਮੀਡੀਆ ਭੇਜ ਦਿੰਦੇ ਤੁਸੀਂ। ਤੁਸੀਂ ਕੱਲ੍ਹ ਅੱਜ ਲੈ ਕੇ ਗਏ ਹੋ ਨਾ ਸ਼ਿਮਲੇ, ਸਾਰੇ WhatsApp groups ਤੇ ਇਹਨਾਂ ਨੇ ਲੀਕ ਕਰਾਇਆ ਕਿ ਕੱਲ੍ਹ ਇਹਨੂੰ ਲੈ ਕੇ ਜਾਣਗੇ। ਕਾਹਦੀ ਇਨਵੈਸਟੀਗੇਸ਼ਨ ਹੋ ਰਹੀ ਹੈ? ਔਰ ਪਿਛਲੀ SIT ਦਾ ਕੰਮ ਖਤਮ ਹੋ ਗਿਆ। ਇਹਨੂੰ ਟਾਰਨਿਸ਼ ਕਰਨਾ ਸੀ, ਮੀਡੀਆ ਟਰਾਇਲ ਸੀ, ਉਹ ਸੁਪਰੀਮ ਕੋਰਟ ਨੇ ਗੈਗ ਆਰਡਰ ਲਾਤਾ ਇਹਨਾਂ ਤੇ ਕਿ ਤੁਸੀਂ ਇਸ ਕੇਸ ਦੀ ਕੋਈ ਮੀਡੀਆ ਤੇ ਗੱਲ ਨਹੀਂ ਕਰਨੀ। ਇਹਨਾਂ ਨਵਾਂ ਦੇ ਦਿੱਤਾ।
ਐਡਵੋਕੇਟ ਸਾਹਿਬ, ਇਹ ਗੱਲ ਤਾਂ ਸਮਝ ਆਉਂਦੀ ਹੈ, ਤੁਸੀਂ ਮੰਨ ਕਿਹਾ ਤੇ ਅਸੀਂ ਕਿਹਾ ਵੀ ਲੋਕ ਵੀ ਸ਼ਾਇਦ ਮੰਨ ਲੈਣ, ਤੁਹਾਡੀ ਗੱਲ ਤੇ ਯਕੀਨ ਕਰ ਲੈਣ ਕਿ ਇਹਨਾਂ ਨੇ ਜਿਹੜਾ ਆ ਉਹ ਇੱਕ ਪੋਲੀਟੀਕਲ ਏਜੰਡੇ ਦੇ ਤਹਿਤ ਤੇ ਕੰਮ ਕੀਤਾ, ਪਰਚਾ ਦਰਜ ਕੀਤਾ। ਪਰ ਜਿਹੜੇ ਹੋਰਨਾਂ ਪਾਰਟੀਆਂ ਦੇ ਲੀਡਰ ਨੇ, bony ajnala ਦਾ ਸਬੰਧ ਤੇ ਆਮ ਆਦਮੀ ਪਾਰਟੀ ਨਾਲ ਹੈ ਨਹੀਂ, ਉਹ ਤੇ ਸਗੋਂ shiromani akali dal ਨਾਲ ਸਿੱਧੇ ਤੌਰ ਤੇ ਜੁੜੇ ਰਹੇ ਨੇ, ਉਹਨਾਂ ਦੀ ਕੀ ਦੁਸ਼ਮਣੀ ਹੋ ਸਕਦੀ?
bony ajnala ਸਰਦਾਰ ਰਤਨ ਸਿੰਘ ਅਜਨਾਲੇ ਦਾ ਬੇਟਾ। ਇਹਨਾਂ ਦੀ 2007 ਵਿੱਚ ਆਪਸ 'ਚ ਇੰਟਰ ਪਾਰਟੀ ਪੋਲਿਟਿਕਸ 'ਚ ਲੜਾਈ ਹੋ ਗਈ ਸੀ ਤੇ 2007 ਤੋਂ ਬਾਅਦ ਇਹ ਆਪਸ 'ਚ ਕਦੇ ਕਿਸੇ ਨੂੰ ਮਿਲੇ ਨਹੀਂ। bony ajnala ਦੇ ਖਿਲਾਫ ਹਾਈ ਕੋਰਟ ਦੀਆਂ ਫਾਈਂਡਿੰਗ ਨੇ ਕਿ ਇਹ ਟਰਨਕੋਟ ਪੋਲੀਟੀਸ਼ੀਅਨ ਹੈ, ਇਹਦੀ ਸਰਕਾਰ ਦੇ ਨਾਲ ਕੁਇਡ ਪ੍ਰੋ ਕੋ ਹੈ। ਇਹ ਫਾਈਂਡਿੰਗਸ ਨੇ ਕਿ ਇਹਨੇ ਸਿਕਿਉਰਿਟੀ ਲੈਣ ਵਾਸਤੇ ਇਹ ਝੂਠਾ ਐਵੀਡੈਂਸ ਦਿੱਤਾ ਹੈ। ਇਹ ਫਾਈਂਡਿੰਗਸ ਨੂੰ ਬੋਨੀ ਅਜਨਾਲੇ ਨੇ ਹਾਈ ਕੋਰਟ 'ਚ ਦੁਬਾਰਾ ਚੈਲੰਜ ਕੀਤਾ, ਉਹਦੀ ਪਟੀਸ਼ਨ ਡਿਸਮਿਸ ਹੋਈ, ਇਹ ਸਾਰੀਆਂ ਫਾਈਂਡਿੰਗਸ ਅਪਹੋਲਡ ਹੋਈਆਂ ਤੇ ਹਾਈ ਕੋਰਟ ਨੇ ਡਾਇਰੈਕਸ਼ਨ ਦਿੱਤੀ ਹੈ ਕਿ ਐਲੀਗੇਸ਼ਨ ਬਿਲਕੁਲ ਠੀਕ ਨੇ ਔਰ ਇਹ ਬੇਲ ਦੇਣ ਵਾਸਤੇ ਬਹੁਤ ਜ਼ਰੂਰੀ ਸੀਗੀਆਂ ਲਿਖਣੀਆਂ, ਤੇ ਇਸ ਕਰਕੇ ਇਹ ਬੋਨੀ ਅਜਨਾਲੇ ਦੀ ਕ੍ਰੈਡੀਬਿਲਿਟੀ ਹਾਈ ਕੋਰਟ 'ਚ ਟੈਸਟ ਹੋ ਚੁੱਕੀ ਹੈ। ਇਸ ਕਰਕੇ ਅਸੀਂ ਬੋਲਦੇ ਹਾਂ ਜੀ।
ਪਰ ਉਸ ਕੇਸ ਦੇ ਨਾਲ ਤਾਂ ਚਲੋ ਵੱਖਰਾ ਕੇਸ ਹੈ ਨਾ, ਇਹਦੇ ਨਾਲ ਤਾਂ ਕੋਈ ਸਬੰਧ ਨਹੀਂ ਹੋਣਾ ਚਾਹੀਦਾ। bony ajnala ਨੂੰ ਕਿਉਂ ਲੱਗਿਆ ਕਿ ਹੁਣ ਜਾਣਾ ਚਾਹੀਦਾ? ਕਿਉਂਕਿ ਉਹ ਤਾਂ ਕਹਿ ਰਹੇ ਨੇ
ਬੁਲਾਇਆ ਗਿਆ ਜੀ ਮੀਡੀਆ ਟਰਾਇਲ, ਇਹਨਾਂ ਨੂੰ ਪੇਂਟ ਕਰ ਯੁੱਧ ਨਸ਼ਿਆਂ ਵਿਰੁੱਧ। ਮੈਨੂੰ ਦੱਸੋ, ਇਸ ਕੇਸ 'ਚ ਐਨਡੀਪੀਐਸ ਹੈ ਕੁਝ? ਧਾਰਾ ਹੈਗੀ ਐਨਡੀਪੀਐਸ ਦੀ? ਲਾ ਸਕਦੇ ਹੋ? ਜ਼ਰੂਰਤ ਹੈ?
ਬੁਲਾ ਬੰਦੇ ਉਹੀ ਰਹੇ ਹੋ, ਕਿਉਂਕਿ ਪਬਲਿਕ 'ਚ ਮੈਸੇਜ ਕੁਝ ਹੋਰ ਜਾਣਾ ਚਾਹੀਦਾ। ਕਿਉਂਕਿ ਮੀਡੀਆ ਟਰਾਇਲ ਤੇ ਆ ਗਏ, ਅਸੀਂ ਇਹਨਾਂ ਦੀ ਪਿੱਚ ਤੇ ਆ ਗਏ, ਸਾਨੂੰ ਖੇਡਣਾ ਪੈ ਰਿਹਾ।
ਇੱਕ ਜਿਹੜੀ ਗੱਲ ਮੈਂ ਪਹਿਲਾਂ ਪੁੱਛੀ ਸੀ, ਕਿਹਾ ਜਾ ਰਿਹਾ ਸਰਕਾਰ ਦੇ ਵੱਲੋਂ ਕਿ ਬਿਕਰਮ ਸਿੰਘ ਮਜੀਠੀਆ ਨੇ ਸਹਿਯੋਗ ਨਹੀਂ ਦਿੱਤਾ, ਵਿਜੀਲੈਂਸ ਦੇ ਅਧਿਕਾਰੀ ਜਦੋਂ ਜਾਂਦੇ ਨੇ ਬੜੇ ਅੱਗੋਂ ਤਲਖੀ ਭਰੇ ਰੌ ਦੇ ਵਿੱਚ ਆਏ ਨਜ਼ਰ, ਤਾਂ ਇਹ ਵੀ ਇੱਕ ਪਰਚੇ ਦੀ ਤਿਆਰੀ ਹੋ ਸਕਦੀ। ਇਸ ਤਰ੍ਹਾਂ ਦੀਆਂ ਗੱਲਾਂ ਵੀ ਚੱਲੀਆਂ ਕਿ ਇੱਕ ਪਰਚਾ ਕੀ ਹੋਰ ਹੋ ਸਕਦਾ ਕਾਨੂੰਨ ਦੇ ਮੁਤਾਬਕ ਕਿ ਉਹਨਾਂ ਨੇ ਸਹਿਯੋਗ ਨਹੀਂ ਦਿੱਤਾ।
ਇਹਨਾਂ ਦਾ ਵਸ ਚਲੇ ਤੇ ਇਹਨੂੰ ਕਦੇ ਬਾਹਰ ਆਉਣ ਦੇਣਗੇ ਜੀ? ਪਰ ਦੇਖੋ ਸ਼ੁਰੂ ਕਿੱਥੋਂ ਹੋਇਆ। ਹਾਈ ਕੋਰਟ 'ਚ PIL ਖਤਮ, NDPS case ਖਤਮ, ਹੁਣ DA, ਹੁਣ 751 ਤੇ ਆ ਗਏ। ਇਹਨਾਂ ਨੇ ਇਹਨਾਂ ਦੇ ਵਰਕਰਾਂ ਤੇ 751 ਲਾਈ ਹੈ। ਇੱਥੇ ਤੱਕ ਜਾ ਕੇ ਮਿਆਰ ਡਿੱਗਿਆ ਕਿ ਜਿਹੜਾ ਉੱਥੇ ਹਾਜ਼ਰ ਸੀ ਉਹਦਾ ਫੋਨ ਲੈ ਲਓ। ਰਾਤ ਸਾਰੀ ਰਾਤ ਉਹਨਾਂ ਨੂੰ ਪਰੇਸ਼ਾਨ ਕੀਤਾ। ਇੱਦਾਂ ਟੁੱਟ ਜਾਣਗੇ ਜੀ ਸਪੋਰਟਰ? ਕੋਈ ਨਹੀਂ ਟੁੱਟਦਾ।
ਕਿੰਨੇ ਲੋਕਾਂ ਨੂੰ ਬੁਲਾਇਆ ਗਿਆ ਥਾਣੇ?
ਜੋ ਮੈਨੂੰ ਪਤਾ ਲੱਗਿਆ ਜੀ, 4-5 ਲੋਕ ਸੀਗੇ ਜਿਹੜੇ ਬਿਕਰਮ ਦੇ ਬਹੁਤ ਕਲੋਜ਼ ਨੇ ਮਜੀਠੀਆ ਸਾਹਿਬ ਦੇ। ਉਹਨਾਂ ਨੂੰ ਬੁਲਾਇਆ, ਹਰਾਸ ਕੀਤਾ, ਤੰਗ ਕੀਤਾ, ਪਰੇਸ਼ਾਨ ਕੀਤਾ ਤੇ ਮੁੜ ਕੇ ਛੱਡਤਾ।
ਇਸ ਕੇਸ ਦੇ ਵਿੱਚ ਜੇਕਰ ਸਮਝਣਾ ਚਾਹੀਏ ਕਿ ਹੁਣ ਕਦੋਂ ਤੱਕ bikram majithia ਨੂੰ ਇਸ ਕੇਸ 'ਚ ਤੁਹਾਨੂੰ ਲੱਗਦਾ ਕਿ ਜੇਕਰ ਸਭ ਕੁਝ ਝੂਠ ਹੈ ਤੇ ਰਾਹਤ ਮਿਲ ਜਾਏਗੀ?
ਪ੍ਰੋਸੈਸ ਹੈ ਜੀ, ਕੋਰਟ ਦਾ ਪ੍ਰੋਸੈਸ ਹੈ, ਕੋਰਟਸ will decide. ਅਸੀਂ ਤਾਂ ਆਪਦੀ At the earliest possible high court ਜਾ ਰਹੇ ਹਾਂ।
ਤੁਸੀਂ ਕਦੋਂ ਜਾ ਰਹੇ ਹੋ high court?
ਕਿੱਧਰ ਜਾ ਰਹੇ ਹਾਂ ਜੀ, ਤੁਹਾਨੂੰ 2 ਤਰੀਕ ਨੂੰ ਪਤਾ ਲੱਗ ਜਾਏਗਾ ਜੀ।
ਜੀ, ਸ਼ੁਕਰੀਆ ਜੀ।
Thank you.
ਤਾਂ bikram majithia ਦੇ ਜੋ ਪੱਖ ਦੇ ਵਕੀਲ ਨੇ, ਉਹਨਾਂ ਨੇ ਆਪਣੀਆਂ ਦਲੀਲਾਂ ਤੇ ਆਪਣੇ ਤੱਥ ਸਾਹਮਣੇ ਰੱਖੇ ਨੇ, ਪਰ ਇਹਨਾਂ ਦਾ ਕਹਿਣਾ ਹੈ ਕਿ ਸਾਰੇ ਦਾ ਸਾਰਾ ਜਿਹੜਾ ਆਧਾਰ ਹੈ ਉਹ ਝੂਠ ਦੇ ਆਧਾਰ ਤੇ ਬਣਾਇਆ ਗਿਆ ਕੇਸ ਹੈ ਤੇ ਜਲਦੀ bikram majithia ਨੂੰ ਇਸ ਕੇਸ 'ਚੋਂ ਵੀ ਰਾਹਤ ਮਿਲਣੀ ਹੈ, ਜਿਵੇਂ ਕਿ ਪਹਿਲਾਂ ਦਰਜ ਕੀਤੇ ਕੇਸ ਵਿੱਚੋਂ ਮਿਲੀ ਹੈ। ਪਰ ਦੂਜੇ ਪੱਖ ਦੀਆਂ ਦਲੀਲਾਂ ਹੋਰ ਨੇ, ਇਹਨਾਂ ਨੇ ਆਪਣੀ ਗੱਲ ਰੱਖੀ ਹੈ, ਪਰ ਅਦਾਲਤਾਂ ਨੇ ਤੈਅ ਕਰਨਾ ਹੈ ਕਿ ਆਖਰਕਾਰ ਕਿਹਦੀਆਂ ਦਲੀਲਾਂ ਦੇ ਵਿੱਚ ਦਮ ਹੈ ਜਦੋਂ ਕਾਰਵਾਈ ਹੋਣੀ ਹੈ, ਸੁਣਵਾਈ ਹੋਣੀ ਹੈ। ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ bikram majithia ਨੂੰ ਇਸ ਕੇਸ 'ਚੋਂ ਰਾਹਤ ਮਿਲਦੀ ਹੈ ਜਾਂ ਫਿਰ ਜਿਸ ਢੰਗ ਨਾਲ ਸਰਕਾਰ ਦੀਆਂ ਦਲੀਲਾਂ ਸਾਹਮਣੇ ਆ ਰਹੀਆਂ ਨੇ ਕਿ ਮੁਸ਼ਕਲਾਂ ਵੱਧ ਜਾਣਗੀਆਂ, ਇਹ ਤੇ ਆਉਣ ਵਾਲਾ ਸਮਾਂ ਦੱਸੇਗਾ। ਫਿਲਹਾਲ ਇਸ ਮੁਲਾਕਾਤ 'ਚ ਇੰਨਾ ਹੀ। ਸਾਥੀ ਕੈਮਰਾਮੈਨ ਮਨਦੀਪ ਸਿੰਘ ਦੇ ਨਾਲ ਸੰਦੀਪ ਲਾਧੂਕਾ, ABC Punjab, Chandigarh.